ਕਿਉਂਕਿ ਇਹ ਮਾਮਲਾ ਹੋਰ ਭਖ ਜਾਣਾ ਹੈ। ਹਰ MLA ਨੂੰ ਆਪਣੇ ਹਲਕੇ ਦੇ ਪੱਤਰਕਾਰਾਂ ਕੇ ਨਾਲ ਬਣਾ ਕੇ ਰੱਖਣੀ ਪਵੇਗੀ, ਕਿਉਂਕਿ ਜਿਸ ਤਰੀਕੇ ਨਾਲ ਇਸ ਸਰਕਾਰ ਦੇ ਵਿੱਚ ਅਸੀਂ ਦੇਖ ਰਹੇ ਹਾਂ, ਲੋਕਲ ਚੈਨਲ ਹੈ ਜੀ, ਸਾਨੂੰ ਲੋੜ ਨਹੀਂ। ਮੇਰੀ 1 ਮਿਲੀਅਨ ਫੈਨ ਫੋਲੋਇੰਗ ਹੈਗੀ ਹੈ, ਮੈਨੂੰ ਕੀ ਲੋੜ ਹੈ ਲੋਕਲਾਂ ਦੀ? ਆਹ ਸਾਡੇ ਖਿਲਾਫ ਚੱਲਦੇ ਜੀ। ਪੱਤਰਕਾਰ ਕਿਹਦੇ ਖਿਲਾਫ ਹੁੰਦਾ ਹੈ? ਅਕਾਲੀਆਂ ਦਾ, ਕਾਂਗਰਸੀਆਂ ਦਾ, ਕਦੇ ਆਮ ਆਦਮੀ ਪਾਰਟੀ ਦਾ, ਇਹ ਧੱਬੇ ਲੱਗਦੇ ਆ ਪੱਤਰਕਾਰਾਂ ਦੇ ਉੱਤੇ। ਕਿਹਦੇ ਉੱਤੇ ਲੱਗਦੇ? ਜਿਹੜਾ ਅਰੁਣ ਵਰਗਾ ਸਵਾਲ ਚੱਕਦਾ ਹੈ, ਕਿਤੇ ਸੜਕ ਬਣਨੀ ਜੀ, ਕਿਹਨੇ ਬਣਾਉਣੀ ਹੈ? ਸਰਕਾਰ ਨੇ। ਆਹ ਤਾਂ ਅਕਾਲੀਆਂ ਦਾ ਜੀ, ਆਹ ਕਾਂਗਰਸੀਆਂ ਦਾ ਹੈ। ਇਸ ਕਰਕੇ ਸਰਕਾਰ ਦੇ MLA ਜਿੰਨੇ ਵੀ ਨੇ, 92 MLA, ਉਹ ਤੋਂ ਅੱਗੇ ਵੀ ਬਣ ਰਹੇ, ਚਲੋ ਜਿੱਥੇ ਕਈਆਂ ਡੈਥ ਵੀ ਹੋਈ ਹੈ, ਤਾਂ ਸਰਕਾਰ ਨੂੰ ਚਾਹੀਦਾ ਕਿ ਆਪਣੇ MLA ਨੂੰ ਇਹ ਗੱਲ ਦੱਸ ਦੇਣ ਕਿ ਜਿਹੜੇ ਮਸਲੇ ਪਿੰਡਾਂ ਤੋਂ ਸ਼ੁਰੂ ਹੁੰਦੇ ਨੇ, ਗਲੀਆਂ, ਨਾਲੀਆਂ, ਪਾਣੀ ਨਹੀਂ ਆਉਂਦਾ, ਬਿਜਲੀ ਦੀ ਪ੍ਰੋਬਲਮ ਹੈ, ਬੇਸਿਕ ਸਮੱਸਿਆ ਲੋਕਾਂ ਦੀਆਂ, ਉਹ ਅਗਰ ਮਸਲੇ ਦਿਖਾ ਰਹੀ ਆ, ਚਾਹੀਦਾ ਤਾਂ MLA ਨੂੰ ਇਹ ਸੀ ਕਿ ਮੰਨ ਲਓ ਅੱਜ ਅਰੁਣ ਨੇ ਖਬਰ ਪਾਤੀ ਕਿ ਕੁਰਾਲੀ ਦੇ ਵਿੱਚ ਫਲਾਣੇ ਵਾਰਡ ਦੇ ਵਿੱਚ ਪਾਣੀ ਨਹੀਂ ਆ ਰਿਹਾ, ਨਾਲ ਦੀ ਨਾਲ MLA ਨੂੰ ਜਾਂ ਉੱਥੇ ਦੇ MC ਨੂੰ, ਕੋਈ ਬੰਦਾ ਚਲੋ ਲਾ ਲਓ, ਉਹਨੂੰ ਨਾਲ ਦੀ ਨਾਲ ਚਾਹੀਦਾ ਹੈ ਬਿਜਲੀ ਵਿਭਾਗ ਦੇ SDO ਨੂੰ, ਐਕਸੀਅਨ ਨੂੰ ਫੋਨ ਕਰੇ ਕਿ ਭਾਈ ਇਹ ਖਬਰ ਆਈ ਹੈ, ਪਾਣੀ ਭੇਜੋ, ਉੱਥੇ ਲੋਕ ਪਰੇਸ਼ਾਨ ਹੋ ਰਹੇ ਹੈ। ਦੂਜੇ ਦਿਨ ਅਰੁਣ ਖੁਸ਼ ਹੋ ਕੇ ਜਾਊਗਾ ਖਬਰ ਲਾਣ ਕਿ ਮੇਰੀ ਖਬਰ ਦਾ ਵੀ ਅਸਰ ਹੋਇਆ, ਦੂਜੇ ਪਾਸੇ ਸਰਕਾਰ ਨੇ ਵਧੀਆ ਕੰਮ ਕਰਿਆ। ਇਹ ਸੋਚ ਚਾਹੀਦੀ MLA ਦੀ, ਨਾ ਕਿ ਇਹ ਕਿ ਹਾਂ ਉਹ ਅਕਾਲੀਆਂ ਦਾ, ਕਾਂਗਰਸੀਆਂ ਦਾ। ਕੱਲ੍ਹ ਨੂੰ ਕਾਂਗਰਸ ਦੀ ਆਉਣੀ ਪਾਰਟੀ, ਕਾਂਗਰਸ ਦੇ ਖਿਲਾਫ ਵੀ ਅਸੀਂ ਬੋਲਾਂਗੇ। ਕੱਲ੍ਹ ਨੂੰ ਅਕਾਲੀਆਂ ਦੀ ਆਉਣੀ, ਅਕਾਲੀਆਂ ਦੇ ਖਿਲਾਫ ਵੀ ਇੱਦਾਂ ਹੀ ਬੋਲਾਂਗੇ ਅਸੀਂ। ਜੇ ਤਾਂ ਇਹ ਹੋਈ ਕਿ ਭਾਈ ਆਮ ਆਦਮੀ ਪਾਰਟੀ ਦੇ ਖਿਲਾਫ ਬੋਲ ਰਹੇ ਹਾਂ, ਫਿਰ ਤਾਂ ਮੰਨੀਏ ਗੱਲ ਕਿ ਸਾਨੂੰ ਟਾਰਗੇਟ ਕੀਤਾ ਜਾ ਰਿਹਾ। ਜਿਹੜਾ ਵੀ ਅਸੀਂ ਤਾਂ ਪਿਛਲੇ ਵੀ ਕਹਿੰਦੇ 75 ਸਾਲਾਂ ਤੋਂ ਇਹਨਾਂ, ਜੇ ਪਿਛਲੀ ਸਰਕਾਰਾਂ ਨੇ ਕੁਝ ਸਹੀ ਤਰੀਕੇ ਨਾਲ ਕੀਤਾ ਹੁੰਦਾ ਤਾਂ ਫਿਰ ਆਮ ਆਦਮੀ ਪਾਰਟੀ ਨਾ ਆਉਂਦੀ। ਆਮ ਆਦਮੀ ਪਾਰਟੀ ਤਾਂ ਹੀ ਆਈ ਨਾ ਕਿ ਹੁਣ ਆਮ ਆਦਮੀ ਪਾਰਟੀ ਇਹ ਗੱਲ ਕਹਿ ਦਿੰਦੀ ਕਿ ਸਾਨੂੰ ਦੇਖ ਕੇ ਲੋਕਾਂ ਨੇ ਜਿਤਾਇਆ। ਨਾ ਜੀ, ਅਕਾਲੀ ਕਾਂਗਰਸ ਨੂੰ ਹਰਾਉਣ ਵਾਸਤੇ ਆਮ ਆਦਮੀ ਪਾਰਟੀ ਆਈ ਹੈ ਕਿ ਹਾਂ, ਅਸੀਂ ਇੱਕ ਵਾਰੀ ਇਹਨਾਂ ਨੂੰ ਮੌਕਾ ਦੇ ਕੇ ਦੇਖਣਾ ਹੈ। ਪਰ ਹੁਣ ਜੇ ਇਸ ਰਾਹ ਤੇ ਚੱਲ ਪਏ ਕਿ ਪੱਤਰਕਾਰਾਂ ਨੂੰ ਵੀ ਆਵਾਜ਼ ਦਬਾਉਂਦੇ ਰਹੋ, ਕਿਤੇ ਅਸੀਂ ਥਾਣਿਆਂ 'ਚ ਜਾਂ ਕਿਤੇ ਵੀ ਹੈਗਾ ਕਿ ਹਾਂ ਇਹਨਾਂ ਦੀ ਸੁਣੋ ਨਾ ਜੀ, ਇਹ ਫਲਾਣੇ ਹੈ, ਤਾਂ ਫਿਰ ਇਸ ਤਰੀਕੇ ਨਾਲ ਕੰਮ ਨਹੀਂ ਚੱਲੇਗਾ, ਇਸ ਤਰੀਕੇ ਨਾਲ ਮਾਹੌਲ ਬਦਲ ਜਾਊਗਾ। ਇੱਕ ਦੂਜੀ ਗੱਲ ਮੈਂ ਨਾਲ ਨਾਲ ਐਡ ਕਰਦਾ, ਸਰਕਾਰ ਜ਼ਿਆਦਾਤਰ ਸੋਸ਼ਲ ਮੀਡੀਆ ਰਾਹੀਂ ਹੀ ਸੱਤਾ 'ਚ ਆਈ ਹੈ, ਸੋਸ਼ਲ ਮੀਡੀਆ ਪ੍ਰਚਾਰ ਰਾਹੀਂ। ਛੋਟੇ ਚੈਨਲਾਂ ਨੇ ਪ੍ਰਚਾਰ ਕੀਤਾ ਆਮ ਆਦਮੀ ਪਾਰਟੀ ਦਾ, ਪਰ ਛੋਟੇ ਚੈਨਲਾਂ ਦੇ ਉੱਤੇ ਪਰਚੇ ਹੋ ਰਹੇ। ਇਹਨਾਂ ਨੇ ਉੱਪਰ ਲੈ ਕੇ ਜਾਣਾ, ਇਹਨਾਂ ਨੇ ਨੀਚੇ ਡਿੱਗਣਾ, ਕਿਉਂਕਿ ਸੋਸ਼ਲ ਮੀਡੀਆ ਦਾ ਕੋਈ ਰੋਕ ਨਹੀਂ ਹੈ, ਸਭ ਕੁਝ ਚੱਲਦਾ ਹੈ। ਚਾਹੇ ਤੁਸੀਂ ਸ਼ਿਮਲਾ ਜਾ ਕੇ ਬਣਾ ਲਓ, ਚਾਹੇ ਤੁਸੀਂ ਕੁਰਾਲੀ ਬਣਾ ਲਓ ਖਬਰ, ਕੋਈ ਤੁਹਾਡਾ ਉਹ ਨਹੀਂ ਹੈ, ਰੋਕ ਨਹੀਂ ਹੈ। ਹਾਂਜੀ।